Welcome to my YouTube channel. ਦੋਸਤੋ, ਕੀ ਹਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਮਿੱਤਰੋ, ਮੇਰੇ ਭਾਣਜੇ ਹੋਰੇ ਆਏ ਹੋਏ ਨੇ ਜੀ, ਕਹਿੰਦੇ ਮੇਰਾ ਵਲੌਗ ਬਣਾਓ। ਆ ਜੀ, ਆ ਮੇਰਾ ਭਾਣਜਾ ਜੀ ਛੋਟਾ, ਮੇਰੀ ਛੋਟੀ ਸਿਸਟਰ ਦਾ ਲੜਕਾ। ਹਾਂ ਬਾਈ, ਕੀ ਖਾਈ ਜਾਂਦਾ ਹੈ?
ਚਾਵਲ।
ਚਾਵਲ। ਹੋਰ ਠੀਕ ਹੈ? ਹੋਰ ਸੁਣਾ ਦੇ ਫਿਰ ਤੇਰੇ ਪਿੰਡ ਦੀ ਗੱਲਬਾਤ ਕੋਈ। ਕਿਹੜਾ ਪਿੰਡ ਹੈ ਤੇਰਾ?
ਰਾਮਪੁਰਾ ਢਿੱਲੋਂ।
ਹੈਂ?
ਰਾਮਪੁਰਾ ਢਿੱਲੋਂ।
ਰਾਮਪੁਰਾ ਢਿੱਲੋਂ। ਹੋਰ ਵਧੀਆ ਜੀ ਲੱਗ ਰਿਹਾ? ਜੀ ਜਾਣ ਨੂੰ ਜੀ ਕਰਦਾ? ਬਸ ਫਿਰ ਉਹ ਵੀ ਦੇਖ ਲੈ ਕੇ। ਆ ਮੇਰਾ ਪੁੱਤ ਹੈ ਜੀ, ਆ ਮੇਰੇ ਛੋਟੇ ਭਾਈ ਦਾ ਮੁੰਡਾ ਜੀ, ਮੇਰਾ ਪੁੱਤ। ਠੀਕ ਹੈ?
Hi guys.
Hi guys, ਸੁਣ ਲਓ ਜੀ, ਮਾੜਾ ਜਿਹਾ ਬਹੁਤ ਸਾਫ਼ ਬੋਲਿਆ। ਆ ਮੇਰਾ ਪੁੱਤ ਹੈ ਜੀ। ਠੀਕ ਹੈ। ਪਰ ਆ ਭਾਈ, ਇਹ ਮੇਰਾ ਭਤੀਜਾ ਰਹਿ ਗਿਆ ਇੱਕ, ਉਹ ਮੇਰਾ ਭਾਣਜਾ। ਆ ਮੇਰਾ ਭਾਣਜਾ ਜੀ, ਹੈਲੋ। ਹੈਲੋ, ਇਹ ਬਹੁਤ ਕਿਊਟ ਮੁੰਡਾ ਹੈ ਜੀ। ਹਾਂ ਜੀ ਪੁੱਤ, ਠੀਕ ਹੈ? ਕਿੰਨਵੀਂ ਕਲਾਸ ਚ ਹੈ? ਅੱਠਵੀਂ ਮੈਂ। ਇਹ ਅੱਠਵੀਂ ਕਲਾਸ ਚ ਹੈ ਜੀ, ਦੇਖ ਸਕਦੇ ਹੋ ਤੁਸੀਂ ਇਹਦੀ ਹਾਈਟ ਤੇ ਇਹਦੀ ਉਮਰ। ਹਾਂ, ਕੈ ਸਾਲ ਦਾ ਮੁੰਡਾ ਹੈ ਪੁੱਤ? ਕਿ ਕਿੰਨੀ ਉਮਰ ਕਿੰਨੀ ਹੈ ਤੇਰੀ? ਉਹ ਕਿੰਨੇ ਸਾਲ ਦਾ ਹੋ ਗਿਆ? ਅੱਠਵੀਂ ਮੈਂ ਨਹੀਂ, ਕੈ ਸਾਲ ਕਾ ਹੋ ਗਿਆ? 9 ਸਾਲ ਕਾ ਹੋ ਗਿਆ। ਠੀਕ ਹੈ ਜੀ। ਯਾਰ ਸਾਲ ਸਾਲ ਦਾ ਹੀ ਲੱਗ ਗਿਆ ਸੀ ਉਹ ਸਕੂਲ ਜੀ, ਇੱਕ ਸਾਲ ਛੱਡ ਕੇ। ਹਾਂ ਭਾਈ, ਤੂੰ ਦੱਸ।
ਵਧੀਆ।
ਕੀ ਨਾਮ ਹੈ ਤੇਰਾ?
ਜੈਸਮੀਨ।
ਹੈਂ?
ਜੈਸਮੀਨ।
ਜੈਸਮੀਨ। ਕਿੰਨਵੀਂ ਕਲਾਸ ਪੜ੍ਹਦੀ ਹੈ?
ਪੰਜਵੀਂ।
ਪੰਜਵੀਂ ਚ। ਲੈ, ਤੂੰ ਆ ਮੁੰਡੇ ਨਾਲੋਂ ਵੱਡੀ ਹੈ, ਆ ਪੜ੍ਹੇ ਅੱਠਵੀਂ ਮੈਂ, ਤੂੰ ਪੜ੍ਹੇ ਪੰਜਵੀਂ ਮੈਂ। ਮੇਰਾ ਚੱਕਰ ਕੀ ਹੈ ਬਈ?
भैया छोटा वाला है।
ਅੱਛਾ।
ਪੰਜਵੀਂ ਮੈਂ।
ਤਾਂ ਪੰਜਵੀਂ। ਕਿਆ ਆਪਣਾ, ਕਿੰਨੀ ਉਮਰ ਹੋ ਗਈ ਤੇਰੀ?
ਮੈਂ 10 ਸਾਲ।
ਹੈਂ?
10 ਸਾਲ।
10 ਸਾਲ ਦੀ ਉਮਰ ਹੋ ਗਈ। ਤੇ ਤੇਰੇ ਦੰਦਾਂ ਨੂੰ ਕੌਣ ਕਿਉਂ ਕਹਿੰਦਾ?
ਮੈਂ ਦੰਦ ਟੁੱਟ ਗਏ ਨੇ।
ਟੁੱਟ ਗਏ ਤੇ? ਆ ਮੇਰੀ ਸਿਸਟਰ ਹੈ ਜੀ ਵੱਡੀ ਸਾਰਿਆਂ ਨਾਲੋਂ। ਆ ਜੀ ਸਾਡਾ ਪ੍ਰਾਹੁਣਾ ਹੈ ਜੀ, ਮਤਲਬ ਹਰਿਆਣੇ ਵਿੱਚ ਬਟੇਊ ਕਹਿੰਦੇ ਨੇ ਜੀ। ਹੋਰ ਜੀ ਬਟੇਊ ਸਾਹਿਬ, ਕੀ ਹਾਲ ਹੈ? ਓ ਬਟੂਏ, ਕੀ ਹਾਲ ਹੈ ਤੇਰਾ? ਹਾਂਜੀ, ਇਹਦੀ ਇੰਟਰਵਿਊ ਲੈਂਦੇ ਆ। ਹਾਂਜੀ, ਕਿੰਨਵੀਂ ਕਲਾਸ ਚ ਤੁਸੀਂ? ਕਿੰਨਵੀਂ ਕਲਾਸ ਚ ਤੁਸੀਂ ਜੀ? ਹਾਂ, ਤੁਹਾਡੀ ਉਮਰ ਕਿੰਨੀ ਹੋ ਗਈ ਜੀ? ਹੈ ਜੀ ਰਿਸ਼ਤੇਦਾਰ ਜੀ, ਤੁਹਾਡੀ ਉਮਰ?
34 ਸਾਲ, 34।
34। ਲੈ ਬੁੱਢਾ ਬਣਾ ਦਿਆ, ਲੈ ਬੋਲ। 28 ਸਾਲ ਕਾ ਮੁੰਡਾ ਹੈ ਲੈ, ਹੈਂ? ਕਿੰਨੀ ਉਮਰ ਹੋ ਗਈ ਤੁਹਾਡੀ ਜੀ?
10ਵੀਂ ਚਾਰ ਵਾਰੀ ਫੇਲ ਹੈ।
10ਵੀਂ ਚਾਰ ਵਾਰੀ ਫੇਲ ਹੈ।
ਪਾਣੀ ਲੈ ਰਿਹਾ, ਪਾਣੀ ਦਿਆ।
ਕੰਮ ਕੁੰਮ ਜੀ ਫਿਰ ਕੀ ਕਰਦੇ ਹੋ ਜੀ? ਹਾਂ, ਅੰਬੂਜਾ ਸੀਮੈਂਟ ਕੇ ਜੀ।
ਇੱਕ ਅੱਧੀ ਟਰਾਲੀ ਸਾਡੇ ਕੋਲ ਨਹੀਂ ਭੇਜ ਦਿਓ ਜੀ, ਸਾਡੇ ਘਰ ਪਾਣਾ ਹੈ। ਹੈਂ?
ਇਹ ਤਾਂ ਸਾਹ ਨਿਕਲਣਾ ਬੰਦ ਹੋ ਗਿਆ।
ਇਹ ਜੀ ਹੁਣ ਕੈਮਰਾ ਔਨ ਕਰਤਾ ਸਾਨੇ, ਹੁਣ ਚੁੱਪ ਹੋ ਗਏ ਨਹੀਂ। ਇਹਨੇ ਕਿਚਰ ਪਿਚਰ ਟੀਚਰ ਫਿਚਰ ਬਹੁਤ ਲਾ ਰੱਖੀ ਸੀ ਉਰੇ। ਹੁਣ ਇਹਦੀ ਜੀ ਜਿਹੜੀ ਹੈਗੀ ਆ ਬੋਲਤੀ ਬੰਦ ਹੋ ਗਈ, ਕੈਮਰਾ ਖੋਲ੍ਹਣ ਸਾਰ।
या प्रीति चौल खाती।
ਆ ਮੇਰੀ ਭਰਜਾਈ ਹੈ ਜੀ, ਇਹਨੇ ਚੌਲਾਂ ਦਾ ਲਾ ਰੱਖਿਆ ਵਾਢਾ। ਸਾਰੇ ਇਹਨੇ ਪਤੀਲਾ ਇਸਨੇ ਸਾਫ਼ ਕਰੇ। ਇਹਦੀ, ਹਾਂ ਪੁੱਤ, ਸਾਈਕਲ ਚਲਾ ਲੈਣੇ ਤੂੰ। ਆ ਦੇਖੀ।
ड्राइवर, एक ड्राइवर लगा, एक ड्राइवर।
ਆ ਰਾਮਪੁਰਾ ਢਿੱਲੋਂ ਦਾ ਧਾਨਕ ਹੈ ਜੀ, ਇਹ ਘਰੇ ਫਲਿਆ ਹੋਇਆ ਧਾਨਕ। ਮੈਂ ਤਾਂ ਚੌਲ ਖਾ ਰਹੀ ਹੈ। ਮਿੱਤਰੋ, ਤੁਸੀਂ ਬਣੇ ਰਹੋ ਬਲੌਗ ਦੇ ਵਿੱਚ, ਐਵੇਂ ਹੀ ਹਾਸੀ ਮਜ਼ਾਕ ਸਾਡੀ ਚੱਲੀ ਜਾਂਦੀ ਹੈ। ਬਾਕੀ ਸਾਡਾ ਪ੍ਰਾਹੁਣੇ ਦਾ ਇੱਕ ਵਾਰੀ ਇੰਟਰਵਿਊ ਹੋਰ ਲੈ ਲੈਂਦੇ ਆ ਜੀ। ਹਾਂਜੀ, ਤੁਸੀਂ ਪਾਣੀ ਕਿਹੜੇ ਹਿਸਾਬ ਨਾਲ ਪੀਂਦੇ ਹੋ ਜੀ? ਆ ਰਿਸ਼ਤੇਦਾਰ, ਕੋਈ ਕੰਮ ਕੁੰਮ ਬਾਰੇ ਦੱਸ ਦੇ ਫਿਰ ਸਾਨੂੰ, ਕੋਈ ਗੱਲਬਾਤ, ਤੇਰੇ ਪਿੰਡ ਦੀ ਗੱਲਬਾਤ ਤਾਂ ਸੁਣਾ ਦੇ। ਇਹ ਲੈ ਹੁਣ ਕੈਮਰਾ ਵਾਲਾ ਤਾਂ ਜੀ ਦੂਰ ਦੂਰ ਜਾਈ ਜਾਂਦਾ, ਬੋਲੋ ਗੱਲ ਇਹ।
पर कहता बेइज्जती कर ला रहे तो ਪ੍ਰਾਹੁਣੇ ਕੀ।
ਲੈ ਮੈਂ ਤਾਂ ਪੁੱਛਦਾ ਵੀ ਕਿੰਨਵੀਂ ਕਲਾਸ ਚ ਪੜ੍ਹਦਾ ਹੈ।
ਚਾਹ ਪਾਣੀ ਦਾ ਕੀ ਪੁੱਛਣਾ ਤਾਂ ਕੀ ਆਗਾ?
ਆ ਵੀ ਮੇਰਾ ਭਾਣਜਾ ਜੀ। ਉਹ ਮੇਰਾ ਭਾਣਜਾ ਜੀ, ਲੈ ਬੋਲੋ। ਹਾਂ ਪੁੱਤ, ਕੀ ਹਾਲ ਹੈ?
बढ़िया ਮਾਮਾ ਜੀ।
ਕਿੰਨਵੀਂ ਕਲਾਸ ਚ ਪੜ੍ਹਦਾ ਹੈ?
10ਵੀਂ।
10ਵੀਂ ਚ। ਕਿੰਨੀ ਉਮਰ ਹੋ ਗਈ ਤੇਰੀ?
15 ਸਾਲ।
15 ਸਾਲ ਕੀ ਹੋ ਗਈ। ਹੋਰ ਵਧੀਆ ਫਿਰ, ਪੜ੍ਹਾਈ ਪੜੂਈ ਵਧੀਆ ਚੱਲ ਰਹੀ ਹੈ?
ਚੱਲ ਰਹੀ ਹੈ।
ਠੀਕ ਆ। ਫਿਰ ਅੱਗੇ ਕੋਰਸ ਕਿਹਦਾ ਕਰੇਗਾ ਵੱਡਾ ਹੋ ਕੇ? ਡਾਕਟਰੀ ਡੂਕਟਰੀ ਦਾ ਕਰੇਗਾ, ਫੌਜੀ ਫੂਜੀ ਬਣੇ, ਕੀ ਬਣਨਾ ਚਾਹੁੰਦਾ ਤੂੰ ਵੱਡਾ ਹੋ ਕੇ?
ਗੱਡੀਆਂ ਦਾ ਮਿਸਤਰੀ।
ਗੱਡੇ ਦਾ ਮਿਸਤਰੀ ਨਾ ਬਣ, ਫੌਜੀ ਫੂਜੀ ਬਣੀ ਕੋਈ, ਡਾਕਟਰ ਬਣੀ ਕੋਈ, ਤੂੰ ਇੰਜੀਨੀਅਰ ਬਣੀ ਕੋਈ, ਮਕੈਨਿਕ ਬਣੀ।
Mechanic engineer.
ਹਾਂ। ਚਲੋ ਜੀ, ਮੇਰੀ ਸਿਸਟਰ ਹੁਣ ਜਾਂਦੀ ਹੈ ਜੀ ਘਰੇ ਆਪਦੇ। ਮੈਂ ਮੇਰੀ ਸਿਸਟਰ ਨੂੰ ਛੱਡ ਕੇ ਆਣਾ ਜੀ ਮੂਨਕਾ। ਤੁਸੀਂ ਬਣੇ ਰਹੋ ਬਲੌਗ ਦੇ ਵਿੱਚ ਮਿੱਤਰੋ। ਤੁਹਾਡੀ ਇੰਨੀ ਅੱਖਾਂ ਸੋਹਣੀਆਂ ਨੇ ਜੀ, ਤੁਹਾਡੀ ਅੱਖਾਂ ਦਾ ਰਾਜ਼ ਤਾਂ ਦੱਸ ਦਿਓ ਜੀ ਰਿਸ਼ਤੇਦਾਰਾ, ਹੋਰ ਰਿਸ਼ਤੇਦਾਰਾ। ਹਾਂਜੀ ਦੋਸਤੋ, ਮੈਂ ਮੇਰੀ ਸਿਸਟਰ ਨੂੰ ਛੱਡਿਆ ਜੀ ਮੂਨਕਾ। ਮੇਰਾ ਛੋਟਾ ਭਾਣਜਾ ਆ ਗਿਆ ਜੀ।
Hello guys.
Hello guys.
Like.
ਕੀ ਹਾਲ ਹੈ ਪੁੱਤ? ਹੋਰ ਵਧੀਆ? ਕਿੰਨਵੀਂ ਕਲਾਸ ਚ ਨੇ?
ਸੈਕਿੰਡ।
ਸੈਕਿੰਡ ਚ। ਵਧੀਆ ਪੜ੍ਹਾਈ ਚੱਲ ਰਹੀ ਹੈ? ਠੀਕ ਆ?
ਹਾਂ।
ਠੀਕ ਹੈ ਜੀ, ਮੇਰੀ ਸਿਸਟਰ ਆ ਰਹੀ ਹੈ ਜੀ ਵੱਡੀ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਬਾਈ।
ਪੈਰ ਹੱਥ ਬਣ, ਪੈਰ ਹੱਥ। ਇਹ ਮੇਰੀ ਵੱਡੀ ਸਿਸਟਰ ਹੈ ਜੀ। ਆ ਮੇਰਾ ਭਾਣਜਾ ਜੀ, ਕਿਊਟ ਭਾਣਜਾ, ਹੈਰੀ ਸਿੰਘ ਨਾਮ ਹੈ ਜੀ, ਇਹ ਸੈਕਿੰਡ ਚ ਪੜ੍ਹਦਾ ਹੈ। ਬਹੁਤ ਕਿਊਟ ਪੁੱਤ ਹੈ। ਅਸੀਂ ਜਾਂਦੇ ਹਾਂ ਜੀ ਹੁਣ ਪਿੰਡ ਚ, ਹੈਰੀ ਵਾਸਤੇ ਲਿਆਂਦੇ ਬਿਸਕੁਟ ਭੁਜੀਆ, ਇਹਨਾਂ ਨੂੰ ਖਵਾਵਾਂਗੇ ਜੀ ਰਸਗੁੱਲੇ। ਤੂੰ ਚੱਲੇਗਾ? ਠੀਕ ਹੈ ਜੀ, ਤੁਸੀਂ ਬਣੇ ਰਹੋ ਬਲੌਗ ਦੇ ਵਿੱਚ ਮਿੱਤਰੋ, ਸਾਨੂੰ ਅੱਗੇ ਹੋਰ ਵੀ ਦਿਖਾਉਂਦੇ ਆ ਵਿਊ। ਜੀ ਮਿੱਤਰੋ, ਅਸੀਂ ਆਏ ਸੀ ਪਿੰਡ 'ਚ, ਪਿੰਡ 'ਚ ਸਾਨੂੰ ਚੰਬੜ ਗਈ ਬੱਚਾ ਪਾਰਟੀ।
ਕਹਿੰਦਾ ਸਾਡੀ ਵੀਡੀਓ ਬਣਾ ਦਿਓ। ਇਹਨਾਂ ਦੀ ਵੀਡੀਓ ਬਣਾਉਂਦੇ ਆ ਜੀ ਅਸੀਂ, ਕਾਮੇਡੀ ਕਰਦੇ ਨੇ ਸਾਡੇ ਨਾਲ ਇਹ। ਸਾਨੇ ਲੈ ਲਈ ਜੀ ਚੀਜ਼, ਜਵਾਕਾਂ ਨੂੰ ਵੀ ਖਵਾਤੀ ਚੀਜ਼ ਸਾਡੇ ਰਿਸ਼ਤੇਦਾਰ ਨੇ। ਹੁਣ ਅਸੀਂ ਚੱਲਦੇ ਹਾਂ ਜੀ ਘਰੇ। ਹਾਂਜੀ ਦੋਸਤੋ, ਇੱਕ ਮੇਰੇ ਆ ਕਿਊਟ ਜਿਹੀ ਭਾਣਜੀ ਹੈ ਜੀ। ਹੈਲੋ ਕਰ ਦੇ, ਹੈਲੋ ਕਰ ਦੇ, ਹੈਲੋ ਕਰ ਦੇ, ਬਾਏ। ਆ ਮੇਰੇ ਕਿਊਟ ਭਾਣਜੀ ਜੀ, ਮੇਰੀ ਛੋਟੀ ਜਿਹੀ ਭਾਣਜੀ। ਤੁਸੀਂ ਬਲੌਗ ਦੇ ਵਿੱਚ ਬਣੇ ਰਹੋ ਮਿੱਤਰੋ, ਬਲੌਗ ਅੱਜ ਦਾ ਬਹੁਤ ਇੰਟਰਸਟਿੰਗ ਬਲੌਗ ਬਣਨ ਵਾਲਾ ਹੈ। ਹਾਂਜੀ ਦੋਸਤੋ, ਮੇਰੇ ਬੱਚੇ ਆ ਚੁੱਕੇ ਨੇ ਜੀ। ਮਨਦੀਪ ਸਿੰਘ, ਹੈਲੋ ਬੱਤਾ। ਮਹਿਕ, ਮਹਿਕ ਤੇ ਆਪਣੇ ਫੁੱਫੜ ਦੀ ਗੋਦੀ ਚੜ੍ਹ ਰਹੀ ਹੈ। ਚਿੱਲਰ ਪਾਰਟੀ ਸਾਡੇ ਨਾਲ ਨਾਲ ਹੈ ਜੀ। ਤੁਸੀਂ ਬਣੇ ਰਹੋ ਬਲੌਗ ਦੇ ਵਿੱਚ, ਤੁਹਾਨੂੰ ਸ਼ਾਮ ਤੱਕ ਦਾ ਦਿਖਾਉਂਦੇ ਹਾਂ ਜੀ ਆਪਣਾ, ਜਿਹੜੀ ਆਪਣੀ ਲਾਈਫ 'ਚ ਬਣਦੀ ਹੈ। ਹਾਂਜੀ ਮਿੱਤਰੋ, ਅਸੀਂ ਚੱਲੇ ਹਾਂ ਜੀ ਵੀਡੀਓ ਬਣਾਉਣ। ਬੱਚਾ ਪਾਰਟੀ ਤੁਸੀਂ ਪਿੱਛੇ ਸਾਡੇ ਦੇਖ ਸਕਦੇ ਹੋ ਕਿੰਨੇ ਇਕੱਠੇ ਹੋ ਰਹੇ ਨੇ। ਇਹ ਚਿੱਲਰ ਪਾਰਟੀ ਸਾਰੀ ਇਕੱਠੀ ਹੋ ਰਹੀ ਹੈ ਜੀ। ਬੈਠ ਕੇ ਭਾਈ ਉਹ। ਹਾਂਜੀ, ਅਸੀਂ ਆਏ ਸੀਗੇ ਜੀ ਵੀਡੀਓ ਬਣਾਉਣ। ਵੀਡੀਓ ਬਣਾਉਂਦੇ ਬਣਾਉਂਦੇ, ਚੁੱਪ ਕਰ ਜਾਓ, ਚੁੱਪ। ਵੀਡੀਓ ਬਣਾਉਂਦੇ ਬਣਾਉਂਦੇ ਜੀ ਇਹਦੇ ਲੱਗਿਆ ਥੱਪੜ ਭਾਣਜੇ ਦੇ, ਇਹ ਲੱਗਿਆ ਰੋਣ। ਲਓ ਜੀ ਮਿੱਤਰੋ, ਸਾਨੂੰ ਹਨੇਰਾ ਹੋ ਗਿਆ ਜੀ ਵੀਡੀਓ ਬਣਾਉਂਦੇ ਬਣਾਉਂਦੇ ਬਹੁਤ। ਚਿੱਲਰ ਪਾਰਟੀ ਸਾਡੇ ਨਾਲ ਹੈ, ਇਸ ਕਰਕੇ ਸਾਨੂੰ ਜਾਣਾ ਪਊਗਾ ਹੁਣ। ਮਿੱਤਰੋ, ਸਾਡਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਦੱਸਿਆ ਕਰੋ ਜਰੂਰ ਜੀ। ਬਾਕੀ ਅਸੀਂ ਘਰੇ ਜਾਂਦੇ ਹਾਂ, ਘਰੇ ਦਾ ਵੀ ਤੁਹਾਨੂੰ ਦਿਖਾਉਂਦੇ ਹਾਂ ਬਲੌਗ।
ਗਾਇਸ, ਮੈਂ ਤਾਂ ਇੱਧਰ ਆਇਆ, ਬਿਠਾ ਲੈ।
ਚਲੋ ਜੀ, ਚਲੋ। ਇਹ ਸਾਡਾ ਵੀਡੀਓਗ੍ਰਾਫਰ, ਇਹ ਸਾਡੇ ਐਕਟਰ ਨੇ ਜੀ। ਸਾਡੀ ਕਾਮੇਡੀ ਵੀਡੀਓ ਜਰੂਰ ਦੇਖਿਆ ਕਰੋ ਮਿੱਤਰੋ। ਹਾਂਜੀ ਦੋਸਤੋ, ਸਾਨੇ ਰੋਟੀ ਪਾਣੀ ਖਾ ਲਿਆ ਜੀ। ਖਾ ਪੀ ਕੇ ਅਸੀਂ ਬਸ ਹੁਣ ਬਾਹਰ ਨੂੰ ਗੇੜਾ ਮਾਰਨ ਚੱਲੇ ਹਾਂ ਜੀ, ਮੈਂ ਤੇ ਗਗਨ। ਮਿੱਤਰੋ, ਤੁਹਾਨੂੰ ਸਾਡਾ ਛੋਟਾ ਜਿਹਾ ਬਲੌਗ ਕਿਹੋ ਜਿਹਾ ਲੱਗਿਆ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਆ ਕਰੋ ਜੀ। ਬਾਕੀ ਕੋਈ ਕਮੀ ਪੇਸ਼ੀ ਹੁੰਦੀ ਹੈ ਜੀ, ਉਹ ਵੀ ਸਾਨੂੰ ਕਮੈਂਟਾਂ 'ਚ ਦੱਸਿਆ ਕਰੋ ਜੀ। ਅਸੀਂ ਜਿਹੜੀ ਕਮੀ ਪੇਸ਼ੀ ਹੁੰਦੀ ਹੈ, ਅਸੀਂ ਦੂਰ ਕਰ ਦਾਂਗੇ। ਬਾਕੀ ਤੁਹਾਨੂੰ ਸਾਡਾ ਛੋਟਾ ਜਿਹਾ ਬਲੌਗ ਕਿਵੇਂ ਲੱਗਿਆ ਜੀ, ਦੱਸਿਓ ਜਰੂਰ ਕਮੈਂਟ ਕਰਕੇ। ਹਾਂਜੀ ਗਗਨ, ਕੀ ਹਾਲ ਨੇ?
ਵਧੀਆ ਹੈ ਤੂੰ ਦੱਸ।
ਹਾਂ, ਕਿੱਧਰ ਘੁੰਮਣ ਲੱਗਿਆ ਹੁਣ ਫਿਰ? ਅਸੀਂ ਜੀ ਬਸ ਐਵੇਂ ਰੋਟੀ ਪਾਣੀ ਖਾ ਕੇ ਇੱਧਰ ਆ ਗਏ ਸੀਗੇ ਜੀ ਘੁੰਮਣ। ਆਪਣੀ ਸੜਕ ਬਣ ਰਹੀ ਹੈ ਜੀ ਉਰੇ। ਸੜਕ ਸਾਡੀ ਬਣ ਜੂਗੀ ਜੀ, 18 ਫੁੱਟੀ ਸੜਕ। ਤੁਸੀਂ ਆਇਆ ਜਾਇਆ ਕਰੋ, ਵਧੀਆ ਐਨ 4x4 ਬਣ ਜੂਗੀ, ਕੋਈ ਦਿੱਕਤ ਨਹੀਂ ਹੋਊਗੀ। ਬਾਕੀ ਮਿੱਤਰੋ, ਤੁਸੀਂ ਸਾਡੇ ਬਲੌਗ ਨੂੰ ਪਿਆਰ ਐਵੇਂ ਦਿੰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.